ਲਓ ਜੀ, ਅੰਡਰ ਦਾ ਚੋਟੀ ਦਾ ਖਿਡਾਰੀ ਇੱਧਰ ਲਾਡੀ ਤਲਵਾੜਾ ਸਾਡੇ ਏਰੀਏ 'ਚ ਪਹੁੰਚ ਚੁੱਲਿਆ। ਬਾਈ ਜੀ, ਕੀ ਹਾਲ ਚਾਲ ਆ? ਮਾਨਸਾ ਜ਼ਿਲ੍ਹੇ 'ਚ ਪਹੁੰਚਣ ਤੇ ਸਵਾਗਤ ਹੈ। ਸਿੱਧੂ ਮੂਸੇਵਾਲੇ ਦੇ ਨਾਨਕੇ ਪਿੰਡ ਆਏ ਹੋ ਤੁਸੀਂ।
ਵਧੀਆ ਵਧੀਆ ਬਾਈ, ਤੂੰ ਸਭ ਵਧੀਆ।
ਠੀਕ ਠਾਕ ਆ ਬਾਈ? ਹੋਰ ਕਹਿੰਦੇ ਬਾਈ ਲਾਡੀ, ਇੱਕ ਮੈਂ ਸਵਾਲ ਪੁੱਛਣ ਜਾ ਰਿਹਾ ਤੁਹਾਤੋਂ। ਕਹਿੰਦੇ ਵੀ ਜਦੋਂ ਬੰਦਾ ਤਕੜਾ ਹੋ ਜਾਂਦਾ, ਕਹਿੰਦੇ ਪਿੰਡ ਦੀ ਟੀਮ ਦਾ ਸਾਥ ਛੱਡ ਜਾਂਦਾ ਹੈ। ਇਹ ਤੁਸੀਂ ਤਾਂ ਨਹੀਂ ਛੱਡਿਆ ਮੈਨੂੰ ਲੱਗਦਾ ਨਾ?
ਨਾ ਨਾ।
ਬਹੁਤ ਪਲੇਅਰ ਇਹ ਨੇ ਜਿਹੜੇ ਤਕੜੇ ਹੋ ਜਾਣ ਜਿਹਨਾਂ
ਮਾੜਾ ਹੋ ਜੀ ਵੀ ਪਿੰਡ ਦੀ ਟੀਮ ਸਾਥ ਦਿੰਦੀ ਹੈਗੀ, ਹੋਰ ਕੋਈ।
ਪਿੰਡ ਵਾਲਿਆਂ ਜਦੋਂ ਟੀਮ ਭਰਦੇ ਖੇਡਦੇ ਉਹਨਾਂ ਨਾਲ?
ਹਾਂ ਹਾਂ ਬਾਈ।
ਪੂਰਾ?
ਹਾਂ, ਬਾਹਰਲੀ।
ਠੀਕ ਹੈ। ਅੱਜ ਕਿਹੜੀ ਟੀਮ 'ਚ ਖੇਡਣਾ ਹੈ?
ਅੱਜ ਕਮੇਟੀ ਆ ਵੀਰੇ।
ਅੱਛਾ, ਕਮੇਟੀ ਵਾਲਿਆਂ ਦੀ ਡਿਮਾਂਡ ਅੱਜ ਹੈ।
ਹਾਂਜੀ ਹਾਂਜੀ।
ਹੋਰ ਨਵੀਂ ਤਾਜੀ ਕੋਈ?
ਸਭ ਓਕੇ।
ਠੀਕ ਹੈ। ਇਧਰ ਗਿੰਦਾ ਚੱਕ ਹੀਰਾ ਸਿੰਘ ਵਾਲੇ ਪਿੰਡ ਦਾ। ਬਾਈ ਜੀ, ਕੀ ਹਾਲ ਹੈ? ਮਾੜਾ ਜਿਹਾ ਉੱਪਰ ਨਹੀਂ ਆਓ ਜੀ, ਇਹ ਸੰਗਦਾ ਬਹੁਤ ਆ ਬਾਈ ਯਾਰ। ਸੰਗਦਾ ਕਾਹਤੋਂ ਗਿੰਦੇ ਇੰਨਾ ਹੈ? ਗਿੰਦੇ, ਸੰਗਦਾ ਕਾਹਤੋਂ ਇੰਨਾ ਬਾਈ? ਤੇਰਾ ਪਿੰਡ ਹਰਿਆਣੇ ਚ ਆ ਕਿ ਬਠਿੰਡੇ ਚ ਆ ਬਾਈ?
ਬਠਿੰਡੇ ਚ।
ਹੱਦ ਜੀ ਤੇ ਮੈਨੂੰ ਲੱਗਦਾ ਨਾ। ਇਹ ਖੇਡੂਗਾ ਅੱਜ ਜੀ ਮੇਰੇ ਨਾਨਕਿਆਂ ਦੀ ਟੀਮ ਖਿਆਲੇ ਕਲਾਂ ਦੇ ਵਿੱਚ, ਤੇ ਉਧਰ ਕਮੇਟੀ ਚ ਲਾਡੀ ਖੇਡੂਗਾ। ਕੁੰਡੀਆਂ ਦੇ ਸਿੰਘ ਪੂਰੇ ਅੜ ਗਏ ਤੇ ਦੋਨੇ ਪਲੇਅਰ ਸਨੀ ਨੇ ਸੱਦੇ ਨੇ।